ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health Harbal ਦੋ ਸੌ ਤੇਰਾਂ ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਕਹਿੰਦੇ ਹੁੰਦੇ ਆ ਨਾ ਵੀ ਨਾਨਕਿਆਂ ਦੇ ਜਾਵਾਂਗੇ ਤੇ ਮੋਟੇ ਡਾਢੇ ਹੋ ਕੇ ਆਵਾਂਗੇ, ਹਨਾ? ਤੇ ਇਹ ਕਹਾਵਤਾਂ ਬਿਲਕੁਲ ਸੱਚੀਆਂ ਨੇ। ਬੱਚੇ ਜਦੋਂ ਨਾਨਕਿਆਂ ਦੇ ਘਰੇ ਆਉਂਦੇ ਆ ਤੇ ਉਦੋਂ ਕੋਈ ਨਾ ਕੋਈ ਨਵੀਂ ਤੋਂ ਨਵੀਂ ਚੀਜ਼ ਬਣਦੀ ਹੈ। ਤੇ ਅੱਜ ਆਪਾਂ ਵੀ ਇੱਕ ਸਪੈਸ਼ਲ ਚੀਜ਼ ਬਣਾਈ ਭਾਈ ਜਵਾਕਾਂ ਵਾਸਤੇ, ਵੀ ਹੁਣ ਬੱਚੇ ਆਏ ਨੇ ਤੇ ਇਹ ਮੋਟੇ ਡਾਢੇ ਹੋ ਕੇ ਜਾਣ, ਕਿਤੇ ਦਾਦੀਆਂ ਐ ਨਾ ਕਹਿ ਦੇਣ ਵੀ ਸਾਡੇ ਜਵਾਕ ਤਾਂ ਇੰਨੇ ਤਕੜੇ ਗਏ ਸੀ ਤੇ ਨਾਨੀ ਨੇ ਲਿੱਸੇ ਕਰਤੇ। ਕੰਪੀਟੀਸ਼ਨ ਪੂਰਾ ਹੋ ਜਾਂਦਾ ਕੁੜਮਣੀਆਂ ਨਾਲ, ਫਿਰ ਤੁਹਾਨੂੰ ਪਤਾ ਹੀ ਹੈ, ਹਨਾ? ਪਰ ਮੇਰੀਆਂ ਕਹਿੰਦੀਆਂ ਨੇ, ਉਹਨਾਂ ਨੂੰ ਪਤਾ ਹੈ। ਤੇ ਆਪਾਂ ਵੀ ਚੱਕੀ ਜੀ ਕੜਾਹੀ, ਤੇ ਕੜਾਹੀ ਚੱਕ ਕੇ ਤੇ ਵਿੱਚ ਪਾ ਲਿਆ ਜੀ ਘਿਓ। ਠੀਕ ਹੈ ਜੀ। ਮੈਂ ਆਖਿਆ ਚਲੋ ਹੁਣ ਜਵਾਕਾਂ ਦੇ ਨਾਲ ਨਾਲ, ਵੈਸੇ ਤਾਂ ਕਹਿੰਦੇ ਹੁੰਦੇ ਆ ਵੀ ਜਵਾਕ ਦਾ ਪੱਜ ਤੇ ਮਾਂ ਦਾ ਰੱਜ, ਨਾਲ ਨਾਲ ਅਸੀਂ ਵੀ ਖਾ ਲਾਂਗੇ ਭਾਈ, ਅਸੀਂ ਵੀ ਮੂੰਹ ਮਿੱਠਾ ਕਰ ਲਾਂਗੇ। ਤੇ ਮੈਂ ਪਾਈ ਜੀ ਇੱਕ ਕੌਲੀ ਘਿਓ ਦੀ ਤੇ ਇੱਕ ਪਾ ਲਈ ਸੂਜੀ ਦੀ। ਠੀਕ ਹੈ ਜੀ, ਇਹ ਬਰਾਬਰ ਮਾਤਰਾ ਦੇ ਵਿੱਚ ਹੀ ਪਾ ਲਏ, ਇੱਕ ਕੌਲੀ ਸੂਜੀ ਦੀ ਤੇ ਇੱਕ ਕੌਲੀ ਘਿਓ ਦੀ। ਠੀਕ ਹੈ ਜੀ। ਤੇ ਮੈਂ ਆਖਿਆ ਚਲੋ ਆਪਾਂ ਹੁਣ ਬਣਾ ਲਈਏ ਤੇ ਨਾਲੇ ਜਵਾਕਾਂ ਨੂੰ ਖਵਾਵਾਂਗੇ ਤੇ ਨਾਲੇ ਆਪ ਖਾਵਾਂਗੇ। ਤੇ ਇਕੱਲਿਆਂ ਦਾ ਨਹੀਂ ਜੀਅ ਕਰਦਾ, ਇਕੱਲੇ ਨਹੀਂ ਅਸੀਂ ਬਣਾਉਂਦੇ ਹੁੰਦੇ, ਸਾਡਾ ਨਹੀਂ ਜੀਅ ਕਰਦਾ। ਮੈਂ ਤਾਂ ਜਦੋਂ ਕਿਤੇ ਲੜੀ ਲੁੜੀ ਹੋਵਾਂ ਨਾ ਡਾਕਟਰ ਸਾਹਿਬ ਨਾਲ ਤੇ ਫਿਰ ਰੁੱਸ ਰਸ ਜਾਂ ਉਹਦੇ ਬਾਹਲਾ ਚੰਗਾ ਚੋਖਾ ਬਣਾ ਕੇ ਖਾਂਦੀ ਹਾਂ। ਉਹਦੇ ਫਿਰ ਜੀ ਜਾ ਕਰਿਆ ਆਉਂਦਾ ਵੀ ਅੱਜ ਖਾਂਦੇ ਆ, ਅੱਜ ਦਿਖਾ ਦਿਖਾ ਖਾਵਾਂਗੇ। ਉਹਦੇ ਤਾਂ ਭਾਵੇਂ ਬਣਾ ਲਾ, ਵੈਸੇ ਨਹੀਂ ਜੀਅ ਕਰਦਾ ਮੇਰਾ। ਵੈਸੇ ਸਾਡਾ ਪਿਆਰ ਵੀ ਬਹੁਤ ਆ, ਲੜ ਵੀ ਲੈਂਦੇ ਹੁੰਦੇ ਆ ਕਈ ਵਾਰੀ, ਪਿਆਰ ਬਾਹਲਾ। ਤੇ ਉਧਰ ਭਾਈ ਮੈਂ ਨਾ ਉਹ ਜਿਹੜਾ ਫੂਡ ਕਲਰ ਜਿਹਾ ਹੁੰਦਾ ਨਾ ਥੋੜ੍ਹਾ ਜਿਹਾ, ਉਹ ਘੋਲ ਲਿਆ। ਮੈਂ ਕਿਹਾ ਚੱਲ ਕੀ ਚਿੱਟਾ ਜਿਹਾ ਕੱਲਾ ਬਣਾਉਣਾ, ਤੁਹਾਨੂੰ ਮੈਂ ਬਣਾਉਣਾ ਦੱਸਦੀ ਹਾਂ ਕੁੜੀਓ, ਐਂ ਬਣਾ ਲਿਆ ਕਰੋ। ਇਹ ਤਾਂ ਬਾਹਲਾ ਸੌਖਾ ਹੈ, ਮੈਂ ਕਹਿੰਦੀ ਹਾਂ ਭੋਰਾ ਹੀ ਔਖਾ ਨਹੀਂ। ਇਹਨੇ ਛੱਡਤਾ ਘਿਓ ਸੂਜੀ ਨੇ ਤੇ ਮੈਂ ਪਾਤੀ ਮਿਸ਼ਰੀ। ਮੇਰੀ ਆਦਤ ਹੈ, ਮੈਂ ਧਾਗਾ ਮਿਸ਼ਰੀ ਲਿਆ ਕੇ ਉਹ ਰਗੜ ਕੇ ਰੱਖਦੀ ਹੁੰਦੀ ਹਾਂ। ਖੰਡ ਖੁੰਡ ਨਹੀਂ ਮੈਂ ਪਾਉਂਦੀ, ਖੰਡ ਨਾਲ ਮੂੰਹ ਚੋਂ ਪਾਣੀ ਜਿਹਾ ਆਈ ਜਾਂਦਾ ਰਹਿੰਦਾ, ਖੰਡ ਖਰਾਬ ਕਰਦੀ ਹੈ। ਮਿਸ਼ਰੀ ਪਾਤੀ ਤੇ ਦੂਜੇ ਪਾਸੇ ਇੱਕ ਕੌਲੀ ਭਰੀ ਤੇ ਪਾਣੀ ਦੀ ਪਾਤੀ। ਜੇ ਆਪਾਂ ਇੱਕ ਕੌਲੀ ਸੂਜੀ ਦੀ ਪਾਉਂਦੇ ਆ ਨਾ ਤੇ ਇੱਕ ਕੌਲੀ ਘਿਓ ਦੀ ਪਾਉਂਦੇ ਆ ਤਾਂ ਤਿੰਨ ਕੌਲੀਆਂ ਪਾਣੀ ਦੀਆਂ ਪੈਣਗੀਆਂ। ਇਸ ਚੀਜ਼ ਦਾ ਥੋੜ੍ਹਾ ਜਿਹਾ ਧਿਆਨ ਰੱਖਿਓ, ਤਿੰਨ ਕੌਲੀਆਂ ਪਾਣੀ ਦੀਆਂ ਪੈਂਦੀਆਂ ਨੇ। ਆਹ ਲਓ ਜੀ, ਚੱਕ ਕੇ ਆਪਾਂ ਕੌਲੀਆਂ ਭਰੀ ਜਾਂਦੇ ਆ ਤੇ ਇਹਦੇ ਵਿੱਚ ਪਾਈ ਜਾਂਦੇ ਆ। ਠੀਕ ਹੈ ਜੀ। ਬਾਕੀ ਤੁਸੀਂ ਸਾਰੀਆਂ ਸਿਆਣੀਆਂ, ਹਰੇਕ ਦੇ ਘਰੇ ਇਹ ਚੀਜ਼ ਤਾਂ ਬਣਦੀ ਹੈ। ਅੱਗੇ ਪਤਾ ਕੀ ਹੁੰਦਾ, ਜਦੋਂ ਪ੍ਰਾਹੁਣੇ ਆਉਂਦੇ ਨਾ, ਕੋਈ ਰਿਸ਼ਤੇਦਾਰ ਆਉਂਦਾ ਤੇ ਹਲਵਾ ਜ਼ਰੂਰ ਬਣਦਾ, ਤੇ ਜਦੋਂ ਖੁਸ਼ਬੂ ਆਉਂਦੀ ਨਾ ਕੰਧ ਉੱਤੋਂ ਦੀ ਗੁਆਂਢੀਆਂ ਦੇ ਘਰੋਂ, ਤੇ ਉਦੋਂ ਪਤਾ ਲੱਗ ਜਾਂਦਾ ਸੀਗਾ ਵੀ ਦੇਖੀ ਨਾ ਅੱਜ ਕੋਈ ਨਾ ਕੋਈ ਆਇਆ ਵੀ ਇਹਨਾਂ ਦੇ ਘਰੇ ਨਾ ਅੱਜ ਪ੍ਰਸ਼ਾਦ ਬਣੀ ਜਾਂਦਾ ਹੈਗਾ ਤੇ ਆਟਾ ਭੁੱਜੀ ਜਾਂਦਾ ਹੈਗਾ, ਤੇ ਪੱਕਾ ਹੀ ਪਤਾ ਲੱਗ ਜਾਂਦਾ। ਭਾਵੇਂ ਅਗਲਾ ਇਹ ਚੀਜ਼ ਇਹੋ ਜਿਹੀ ਹੈ ਜੀ, ਅਗਲਾ ਲੁਕੋ ਕੇ ਨਹੀਂ ਬਣਾ ਸਕਦਾ, ਕਿਉਂਕਿ ਇਹਨੇ ਖੁਸ਼ਬੂ ਇਹਨੇ ਗਲੀਆਂ ਤੱਕ ਜਾਣੀ ਹੈਗੀ ਹੈ। ਤੇ ਮੈਂ ਕਹਿੰਦੀ ਹਾਂ ਚੰਗੇ ਸਮਾਂ ਪਤਾ ਲੱਗਦਾ ਰਹਿੰਦਾ ਵੀ ਭਾਈ ਕੋਈ ਚੀਜ਼ ਬਣੀ ਜਾਂਦੀ ਹੈ। ਆਹ ਲਓ ਜੀ, ਵਧੀਆ ਇਹ ਤਿਆਰ ਹੋਣ ਲੱਗ ਗਿਆ। ਤੇ ਭਾਈ ਆ ਸਰਦਾ ਸਮਾਨ ਚੱਕਿਆ ਆਪਾਂ ਸਮਾਨ ਤੇ ਆਹ ਵੀ ਪਾ ਲਿਆ, ਡਰਾਈ ਫਰੂਟ ਵੀ ਸਰਦਾ ਸਮਾਨ ਪਾ ਲਏ। ਤੁਸੀਂ ਵੱਧ ਵੀ ਪਾ ਸਕਦੇ ਹੋ, ਮੇਰੇ 'ਚ ਸ਼ਰਧਾ ਇੰਨੀ ਸੀਗੀ, ਮੈਂ ਆਖਿਆ ਚਲੋ ਓਨੇ ਕੁ ਪਾ ਲੈਂਦੇ ਹਾਂ।
ਤੇ ਇੰਨੇ ਨਾਲ ਜਵਾਕਾਂ ਨੂੰ ਐਂ ਹੋ ਜੂ ਨਾਨਕੀ ਗਏ ਸੀ, ਨਾਨੀ ਕੋਲੇ ਡਰਾਈ ਫਰੂਟ ਖਾਧੇ ਸੀਗੇ, ਨਾਨੀ ਨੇ ਆਹ ਚੀਜ਼ ਬਣਾ ਕੇ ਖਵਾਈ ਤੇ ਨਾਨੀ ਨੇ ਆਹ ਚੀਜ਼ ਬਣਾ ਕੇ ਖਵਾਈ, ਹੈ ਨਾ। ਕੰਪੀਟੀਸ਼ਨ ਹੋ ਜਾਂਦਾ ਜੀ ਕੁੜਮਾਂ ਨਾਲ, ਫਿਰ ਐਂ ਨਹੀਂ ਵੀ ਕੁੜਮ ਕਹਿ ਸਕਣਗੇ। ਮੈਂ ਕਹਿ ਦਿੰਦੀ ਹੁੰਦੀ ਹਾਂ, ਮੈਂ ਕਹਿ ਦਿੰਦੀ ਇੰਚੀ ਟੇਪ ਨਾਲ ਮਿਣ ਕੇ ਭੇਜ ਦਿਓ ਭਾਵੇਂ ਜਵਾਕਾਂ ਨੂੰ ਤੁਸੀਂ, ਵੀ ਸਾਡੇ ਜਵਾਕ ਕਿੰਨੇ ਮੋਟੇ ਆ ਤੇ ਕਿੰਨੇ ਪਤਲੇ, ਤੇ ਮੇਰੇ ਕੋਲੇ ਤਾਂ ਤਾਜ਼ੇ ਹੋ ਕੇ ਆਉਣਗੇ, ਹੈ ਨਾ। ਤੇ ਪਤਾ ਹੀ ਹੈ ਜੀ। ਤੇ ਚਲੋ ਲਾਲਚ ਨਾਲ ਅਸੀਂ ਵੀ ਤਾਜ਼ੇ ਤਾਜ਼ੇ ਹੋ ਜਾਈਦਾ ਹੈਗਾ ਜੀ। ਇੰਨੇ ਨਾਲ ਆਪਣੇ ਤੇ ਬੁਢਾਪਾ ਨਹੀਂ ਛੇਤੀ ਆਉਣਾ, ਊਂ ਤਾਂ ਆਇਆ ਹੀ ਪਿਆ, ਹੁਣ ਇਦੂੰ ਉੱਤੇ ਤਾਂ ਕੀ ਆਊਗਾ ਵਿਚਾਰਾ। ਤੇ ਚੱਲ ਇੰਨੇ ਨਾਲ ਖਾ ਪੀ ਕੇ ਸਿਹਤ ਤਕੜੀ ਹੋਈ ਰਹਿੰਦੀ ਹੈ। ਤੁਸੀਂ ਜਿੱਦੇ ਆਏ ਨਾ ਮੇਰੇ ਕੋਲੇ, ਤੁਹਾਨੂੰ ਵੀ ਮੈਂ ਆਹ ਬਣਾ ਕੇ ਜ਼ਰੂਰ ਖਵਾਉਂਗੀ ਰੋਟੀ ਦੇ ਨਾਲ। ਪਤਾ ਕੀ ਹੈ, ਹੁਣ ਤਾਂ ਲੋਕ ਸੌ ਕੁਛ ਧਰ ਦਿੰਦੇ ਆ, ਪਰ ਜਿਹੜਾ ਇਹ ਨਜ਼ਾਰਾ ਨਾ, ਇਹ ਉਹੀ ਹੈ। ਤੇ ਆਹ ਮੈਂ ਲਿਆਈ ਸੀ ਜੀ ਕੌਲੀਆਂ ਜਿਹੀਆਂ, ਇਹ ਲਿਆਈ ਤਾਂ ਸੀਗੀ ਜੀ ਮੈਂ ਪਾਉਣ ਨੂੰ, ਕਹਿੰਦੇ ਅਖੇ ਇਹਦੇ 'ਚ। ਮੈਨੂੰ ਸੇਠ ਕਹਿਣ ਲੱਗੇ, ਦੁਕਾਨ ਵਾਲੇ ਕਹਿੰਦੇ, ਮੈਡਮ ਤੁਸੀਂ ਆਹ ਲੈ ਜਾਓ ਕਟੋਰੀਆਂ। ਮੈਂ ਕਿਹਾ ਭਾਈ ਇਹ ਕਾਹਦੇ ਵਾਸਤੇ ਨੇ ਗਲਾਸ ਜੇ? ਅਖੇ ਇਹਦੇ 'ਚ ਪੈਂਦੀ ਆਈਸਕ੍ਰੀਮ ਤੇ ਇਹਦੇ 'ਚ ਤੁਸੀਂ ਮਤਲਬ ਕਸਟਰਡ ਵਗੈਰਾ ਵੀ ਪਾ ਲਵੋਗੇ। ਹੁਣ ਭਾਈ ਕਿੱਦੇ ਆਈਸਕ੍ਰੀਮ ਬਣਾਈ, ਗਰਮੀ ਆਊਗੀ ਤੇ ਕਿੱਦੇ ਕਸਟਰਡ ਬਣਾਇਆ, ਤੇ ਮੈਂ ਚੱਕਿਆ ਤੇ ਇਹਦੇ ਵਿੱਚ ਆਹ ਸੂਜੀ ਦਾ ਹਲਵਾ ਪਾਤਾ। ਅਸੀਂ ਭਾਈ ਤਿੰਨੇ ਮਾਂ ਪੁੱਤ ਬਹਿ ਗਏ ਤੇ ਬਹਿ ਕੇ ਹੁਣ ਲੱਗ ਗਏ ਖਾਣ। ਤੇ ਆਪਾਂ ਹੁਣ ਮੈਂ ਕਹਿੰਦੀ ਹਾਂ ਕਰਦੇ ਆ ਇੰਜੋਏ। ਤੁਸੀਂ ਦੱਸੋ ਹੁਣ ਤੁਹਾਨੂੰ ਵੀ ਸਾਡਾ ਭਾਈ ਸੂਜੀ ਦਾ ਹਲਵਾ ਬਣਾਇਆ ਕਿਵੇਂ ਲੱਗਿਆ? ਤੁਹਾਨੂੰ ਵੀ ਵਧੀਆ ਲੱਗਿਆ, ਚੰਗਾ ਲੱਗਿਆ ਤਾਂ ਆ ਕੇ ਜ਼ਰੂਰ ਖਾ ਕੇ ਜਾਓ। ਮਿੱਠੇ ਮਿੱਠੇ ਕਮੈਂਟ ਕਰ ਦਿਆ ਕਰੋ। ਅਸੀਂ ਤਾਂ ਆਪਦਾ ਪੇਟ ਪੂਜਾ ਕਰ ਲਾਂਗੇ ਹੁਣ, ਆਪਾਂ ਤਾਂ ਆਹ ਕੌਲੀਆਂ ਜਿਹੀਆਂ ਨਾਲ ਹੀ ਸ਼ੌਂਕ ਪੂਰਾ ਕਰਾਂਗੇ, ਫੀਲਿੰਗ ਲੈ ਲੈ ਖਾਵਾਂਗੇ ਵੀ ਇਹਦੇ ਵਿੱਚ ਆਈਸਕ੍ਰੀਮ ਹੈ, ਇਹ 'ਚ ਕਸਟਰਡ ਹੈ ਤੇ ਇਹ 'ਚ ਹਲਵਾ ਹੈ। ਤੇ ਆਹ ਦੇਖੋ ਜੀ ਕੁੰਡੇ ਜਿਹੜੀਆਂ ਮੈਂ ਕਹਿੰਦੀ ਫੜਨੀਆਂ ਬਾਹਲੀਆਂ ਆਸਾਨ ਹੈ। ਤੇ ਚਲੋ ਮੈਂ ਕਿਹਾ ਆਪਾਂ ਓਨਾ ਚਿਰ ਐਵੇਂ ਪਈਆਂ ਰਹਿਣਗੀਆਂ ਤੇ ਇਹਨਾਂ ਦੇ ਵਿੱਚ ਕੁਛ ਨਾ ਕੁਛ ਜ਼ਰੂਰ ਪਾ ਕੇ ਖਾਓ। ਤੇ ਚਲੋ ਜੀ ਕਰਦੇ ਹਾਂ ਜਵਾਕਾਂ ਨਾਲ ਇੰਜੋਏ, ਭਰਦੇ ਹਾਂ ਆਪਾਂ ਵੀ ਢਿੱਡ ਤੇ ਜਵਾਕਾਂ ਦਾ ਵੀ ਢਿੱਡ ਭਰਦੇ ਹਾਂ ਜੀ। ਤੇ ਆ ਜਾਓ ਜੀ ਤੁਸੀਂ ਵੀ ਕਦੇ ਤੇ ਆਓ ਤੇ ਖਾਓ ਤੇ ਕਰੋ ਮਿੱਠੇ ਮਿੱਠੇ।